ਬਹੁਤ ਵਧੀਆ ਯਾਰ ਬਣੇ ਆ ਹਨਾ।
ਆ ਵਧੀਆ ਗੱਠਾਂ ਜਿਹੀਆਂ ਨਾਲ ਨਾਲ ਹੀ ਵੱਜਣਗੀਆਂ।
ਹਾਂ, ਤੇ
ਡਰਾਈਵਰ ਖਿੱਚੀ ਕਿੱਥੇ ਆਊ? ਆ ਦੇਖ ਆ ਪੂਰਾ।
ਉੱਤੋਂ ਅਰਦਾਸ ਕਰਾ ਕੇ ਵਾ ਉੱਤੋਂ ਫਿਰ ਆਪਾਂ ਤੁਰ ਪੈਣਾ। ਤੇ ਚੱਲ ਫਿਰ ਗੁਰੀ, ਚੜ੍ਹਦੀ ਕਲਾ। ਇਹ ਮੇਰੇ ਵੀਰੋ ਰੇਡੀਏਟਰ 'ਚ ਪਾਣੀ ਆ ਪਾ ਲਈਏ, ਉਹ ਭੁੱਲ ਗਏ ਸੀ ਇੱਕ ਚੀਜ਼।
ਤੋਂ ਦਾਨ ਦੇਣਾ ਸਰਾ ਬਾਜ ਨਾ ਦਿੱਤਾ।
ਇਹ ਵੀ ਸ਼ਰਧਾ ਹੁੰਦੀ ਆ ਬਾਈ। ਸ਼ਾਬਾਸ਼। ਇਹ ਵੀ ਅੱਛਾ, ਗੋਬਿੰਦਗੜ੍ਹ ਵੀ ਟੱਪ ਗਏ, ਕਿਆ ਬਾਤ ਹੈ। ਉੱਡੇ ਹੀ ਜਾਂਦੇ ਆ ਚੋਬਰ। ਜਾਮ ਲੱਗਿਆ ਪਿਆ ਸਾਹਮਣੇ, ਚੈੱਕ ਕਰੋ ਦੇਖੋ। ਤੇ ਆਹ ਮੋੜ ਤੋਂ ਆਪਾਂ ਐ ਨੂੰ ਗਾਂਹ ਜਾ ਕੇ ਸੱਜੇ ਹੋਣਾ। ਤੇ ਪੂਰਾ ਇਕੱਠ ਆ, ਸੰਗਤ ਬਹੁਤ ਜੁੜੀ ਹੋਈ ਆ, ਦੇਖੋ ਤਾਂ ਸਹੀ ਲਾ, ਜਗ੍ਹਾ ਹੀ ਨਹੀਂ ਮਿਲ ਰਹੀ ਜਾਣ ਦੀ।
ਦੀ ਗਲਤੀ ਨਾਲ ਖੜੇ। ਹੈਲੋ।
ਆਹ ਟਰੈਕਟਰ ਖੜਾ ਇੱਕ, ਆਹ ਟਰੈਕਟਰ ਟਰਾਲੀ ਪਹਿਲਾਂ ਹੀ ਹੈ ਨਹੀਂ ਸੀਗੇ, ਹੁਣ ਆ ਕੇ ਖੜ। ਸਵਾਗਤ ਹੈ ਜੀ ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਹਾਂਜੀ, ਕਿਵੇਂ ਹੋ ਸਾਰੇ? ਤੇ ਅੱਜ ਮੇਰੇ ਵੀਰੋ ਚਾਲੇ ਪਾਉਣੇ ਆ Shri Fatehgarh Sahib ਨੂੰ। ਕਰ ਲਈਏ ਹੁਣ ਸਟਾਰਟ ਟਰੈਕਟਰ। ਲਓ ਜੀ, ਤੇ ਬੰਦੇ ਸਾਰੇ ਆਪਣੇ ਰੈਡੀ ਆ, ਚੈੱਕ ਕਰੋ, ਟੀਮ ਫੁੱਲ ਰੈਡੀ। ਦੇਖੋ ਬਾਨਾ ਰੱਖ ਰਹੇ ਆ ਤੇ ਟਰੈਕਟਰ ਗਰਮ ਹੋ ਜਵੇ, ਨਾਲੇ ਝੰਡੇ ਕਸੀਏ ਆਪਾਂ। ਤੇ ਸਿੰਘ ਤਿਆਰ ਹੋ? ਸਿੰਘੋ ਓਕੇ ਆ?
ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਫਤਿਹ।
ਅਕਾਲ।
ਆ ਇੱਕ ਚੋਬਰ ਦਾਰਾ ਆ, ਸਾਰਾ ਸਮਾਨ ਟਿਕਾ ਦੇ ਡਰਾਈਵਰ ਅੰਦਰ, ਠੀਕ ਆ?
ਓਕੇ ਜੀ।
ਕਿਆ ਬਾਤ ਹੈ, ਡਰਾਈਵਰ ਦੂਜਾ ਹੀ ਬਣਿਆ ਫਿਰਦਾ,
ਬਸ ਹੁਣ ਡਰਾਈਵਰ ਫੋਟੋ ਚਾਹੀਦੇ ਆ।
ਗੁਰਦੇਵ ਫੋਟੋਗ੍ਰਾਫਰ ਹੀ ਬਣਿਆ ਫਿਰਦਾ।
ਡਰਾਈਵਰ ਫੋਟੋ
ਲਓ ਜੀ, ਹੁਣ ਦਿਖਾਉਂਦੇ ਆ ਤੁਹਾਨੂੰ ਆਪਣੇ ਨਿਸ਼ਾਨ ਸਾਹਿਬ। ਉਹ ਦੇਖੀ ਦੇਖੀ ਪੈਰ ਬਣਾਈ ਆ।
ਨੰਗੇ ਪੈਰ ਆ ਨੰਗੇ।
ਖੋਲੀ ਰਾਜੇ ਦਾਰੇ, ਇਹ ਬਣਵਾਇਆ ਆਈਨੇ ਡਰਾਈਵਰ ਦੀ ਆ ਇਹ ਸਾਰੀ, ਕੀ ਕਹਿੰਦੇ ਹੁੰਦੇ ਆ ਇਹਨੂੰ, ਕ੍ਰੈਡਿਟ ਡਰਾਈਵਰ ਨੂੰ ਸਾਰਾ।
ਉੱਤੇ ਗੱਠ ਮਾਰ ਦੇ ਇੱਕ।
ਦਿਖਾਈ ਨਿਸ਼ਾਨ ਸਾਹਿਬ,
ਓਏ ਨਾਈਸ ਓਏ।
ਥੱਲੇ ਨਾ ਲੱਗਣ। ਬਹੁਤ ਵਧੀਆ ਯਾਰ ਬਣੇ ਆ ਹਨਾ।
ਆ ਵਧੀਆ ਗੱਠਾਂ ਜਿਹੀਆਂ ਨਾਲ ਨਾਲ ਹੀ ਵੱਜਣਗੀਆਂ।
ਹਾਂ, ਤੇ
ਡਰਾਈਵਰ ਖਿੱਚੀ ਕਿੱਥੇ ਆਊ? ਆ ਦੇਖ ਆ ਪੂਰਾ ਹੈਵੀ ਲੱਗਿਆ ਹੋਇਆ ਬਾਈ, ਆ ਦੇਖੋ।
ਆ ਚੇਲਾ
ਆਏ ਹੋਏ ਪੂਰਾ ਹੈਵੀ ਲੱਗਿਆ ਹੋਇਆ ਬਾਈ ਇੱਥੇ ਨਾਲ।
ਪੂਰਾ ਮੇਰੇ ਵੀਰੋ, ਸਹੀ ਗੱਲ ਆ। ਲੈ ਝੰਡਾ ਫੁੱਲ ਹੈਵੀ ਆ। ਬਾਈ ਕੀ ਕਹਿੰਦਾ ਸੀ?
ਕਹਿੰਦਾ ਬਾਈ 3-4 ਸਾਲ ਗਾਰੰਟੀ ਨਹੀਂ ਹੈਗੀ।
ਹਾਂ ਹਾਂ, ਨਹੀਂ ਜਿਵੇਂ ਇੱਥੋਂ ਉੱਧੜ ਜਾਂਦੇ ਆ ਝੰਡੇ, ਇਹਦਾ ਜਮਾ ਹੀ ਨਹੀਂ।
ਕਹਿੰਦਾ ਇਹ ਜਾਊਗਾ ਨਾ ਕਿਤੇ, ਕਹਿੰਦਾ ਆਹ ਤੁੱਕੀ ਆਹ ਬਦਲ ਦਾਂਗੇ ਜੀ ਨੋਕ,
ਹਾਂ, ਨੋਕ ਬਦਲ ਦਾਂਗੇ ਕਹਿੰਦਾ ਬਾਈ।
ਇਹਦੀ ਨੋਕ ਬਦਲ ਦਾਂਗੇ ਉਹ ਕਹਿੰਦਾ ਵਾ।
ਦੇਖੋ
ਫੌਜਾਦਾਰੇ
ਬਹੁਤ ਸੋਹਣੇ ਤਿਆਰ ਹੋਏ ਹੋਏ ਆ ਮੇਰੇ ਵੀਰੋ, ਬਹੁਤ ਸੋਹਣੇ ਕਿ ਨਹੀਂ ਦਾਰੇ? ਦੇਖੋ ਦੋਨੇ ਪਾ ਲਓ। ਤੇ ਉੱਪਰ ਐਂ ਖੁੱਲੀਆਂ ਹੀ ਛੱਡਣੀਆਂ ਇਹ?
ਨਹੀਂ ਨਹੀਂ, ਬੰਦ ਨੇ ਸਾਰੀਆਂ।
ਆਹੋ, ਗੱਠਾ ਮਾਰ ਦੋ।
ਉਹ ਗੱਠ ਮਾਰਦੇ ਮੂਹਰਾ ਪੂਰੀ ਟਾਈਟ ਇਹਦੇ।
ਹਾਂ,
ਉਹਨੇ ਦੱਸਿਆ ਕਿਉਂ ਖੁੱਲੀ ਛੱਡਦੇ, ਕਹੀ ਉਹ ਕਹਿੰਦਾ ਵੀ ਬਾਰਿਸ਼ ਵਾਲੇ ਝੰਡੇ ਨਾ ਹੋਣ, ਉਹ ਥੱਲੇ ਨਾਲ ਲੱਭ ਹੀ ਉਹ।
ਆਹੋ ਆਹੋ, ਥੱਲੇ। ਅੱਛਾ ਠੀਕ ਆ। ਆ ਉੱਪਰੋਂ ਮੇਰੇ ਵੀਰੋ ਐਂ ਵੀ ਛੱਡਿਆ ਹੋਇਆ, ਚਾਹੇ ਆਪਾਂ ਬਰਸ਼ ਆ ਉਹ ਚ ਪਾ ਸਕਦੇ ਆ।
ਸਿਲਵਰ ਸਿਲਵਰ ਸਿਲਵਰ
ਆਹ ਦੇ ਇਹਦੇ ਵਿੱਚੋਂ ਬਰਸ਼ੇ ਵਾਲਿਆਂ ਚੋਂ ਹਨਾ, ਇਹ ਵੀ ਸੋਹਣੇ ਲੱਗਣਗੇ। ਗਾਂਹ ਨੂੰ ਆਪਾਂ ਅਸੀਂ ਵੀ ਤਿਆਰ ਕਰਾਵਾਂਗੇ, ਝੰਡੇ ਦਾ ਆਪਣੇ ਰੈਡੀ ਆ ਗਾਂਹ ਨੂੰ ਆਪਾਂ।
ਛੱਡ ਦੇ।
ਹੈ
ਤੇ ਆਓ ਜੀ, ਘਰੋਂ ਚਾਲੇ ਪਾ ਲਏ ਮੇਰੇ ਵੀਰੋ, ਹੁਣ ਜਾਵਾਂਗੇ ਸ਼੍ਰੀ ਟਾਹਲੀ ਸਾਹਿਬ ਤੇ ਉੱਥੋਂ ਅਰਦਾਸ ਕਰਾ ਕੇ ਵਾ ਉੱਥੋਂ ਫਿਰ ਆਪਾਂ ਤੁਰ ਪੈਣਾ। ਤੇ ਚੱਲ ਫਿਰ ਗੁਰੀ, ਤੇ ਮਿਲਦੇ ਆ ਫਿਰ ਤੁਹਾਨੂੰ ਗੁਰਦੁਆਰਾ ਟਾਹਲੀ ਸਾਹਿਬ ਪਹੁੰਚ ਗਏ ਤੇ ਫਿਰ ਦਿਖਾਉਣੇ ਨਾਲ ਦੀ ਨਾਲ। ਚਲੋ ਜੀ, ਸ਼੍ਰੀ ਟਾਹਲੀ ਸਾਹਿਬ ਰੁਕੇ ਸੀਗੇ ਆਪਾਂ ਮੱਥਾ ਟੇਕਣ ਨੂੰ, ਮੱਥਾ ਟੇਕ ਲਿਆ। ਹੁਣ ਤੁਰਦੇ ਆ ਇੱਥੋਂ। ਬਾਕੀ ਓਕੇ ਰਿਪੋਰਟਾਂ। ਤੇ ਹੁਣ ਗਾਹਾਂ ਮਾੜਾ ਜਿਹਾ ਆਪਾਂ ਸਮਾਨ ਲੈਣਾ। ਇੱਕ ਤਾਂ ਬਾਈ ਜੀ ਨੇ ਕਵਰ ਲੈਣਾ ਫੋਨ ਦਾ, ਉਹ ਨਾ ਸਿਲੀਕੋਨ ਕਵਰ ਆ, ਉਹ ਜੇਬ 'ਚ ਫਸ ਜਾਂਦਾ ਹਨਾ, ਤੇ ਉਹ ਚੇਂਜ ਕਰਨਾ। ਇੱਕ ਆਪਾਂ ਸ਼ੀਸ਼ਾ ਲੈਣਾ ਤੇ ਹੋਰ ਕੀ ਲੈਣਾ, ਇੱਕ ਜਿੰਦਾ ਲੈਣਾ ਟੂਲ ਤੇ ਲਾਉਣ ਨੂੰ। ਚਲੋ ਫਿਰ ਚੱਲ ਕੇ ਸਾਰਾ ਸਮਾਨ ਕਰੀਏ ਪੂਰਾ, ਫੇਰ ਮਿਲਦੇ ਆ ਤੁਹਾਨੂੰ ਸਾਰਿਆਂ ਨੂੰ। ਹਾਂ ਵੀ ਸਿੰਘੋ, ਚੜ੍ਹਦੀ ਕਲਾ।
ਓਕੇ ਆ।
ਇਹ ਮੇਰੇ ਵੀਰੋ ਰੇਡੀਏਟਰ 'ਚ ਪਾਣੀ ਆ ਪਾ ਲਈਏ, ਉਹ ਭੁੱਲ ਗਏ ਸੀ ਇੱਕ ਚੀਜ਼, ਪਾ ਲਈਏ। ਹੁਣ ਉਹ ਬੋਤਲ ਭਰਨ ਗਿਆ ਹੋਇਆ। ਹਾਂਜੀ, ਤਾਂ ਹੀ ਤਾਂ ਪਾਣੀ ਪਾਉਣ ਲੱਗਿਆ, ਭੁੱਲ ਗਏ ਸੀ ਪਾਉਣਾ।
ਗਰਮ ਵਾਲੀ ਸੂਈ ਸਿਰੇ ਤੇ ਹੈਗਾ।
ਫੇਰ ਆਪਾਂ ਤੇਲ ਵੀ ਪੈ ਰਿਹਾ, ਨਾਲ ਹੀ ਤੇਲ ਪੈ ਜੂ। ਤੇ ਚੱਲਦੇ ਆ ਹੌਲੀ ਹੌਲੀ। ਬਾਕੀ ਓਕੇ ਦਾਰੇ, ਓਕੇ ਆ।
ਹੈ
ਲਓ ਜੀ, ਲੁਧਿਆਣੇ ਪਹੁੰਚ ਗਏ, ਫੁੱਲਾਂ ਵਾਲਾ ਚੌਂਕ। ਓਕੇ ਆ ਸਿੰਘੋ,
ਜਾਮ ਨਹੀਂ ਹੈਗਾ ਜਮੇ ਓਕੇ।
ਜਮਾ ਹੀ ਜਾਮ ਹੈ ਨਹੀਂ, ਸਭ ਤੋਂ ਅੱਗੇ ਖੜਾ ਦੇਖ ਲਓ ਟਰੈਕਟਰ। ਨਹੀਂ ਇੱਥੇ ਸਾਨੂੰ ਪੱਕਾ ਹੀ ਜਾਮ ਮਿਲਦਾ ਹਰ ਵਾਰੀ, ਉਹ ਮਗਰ ਖੜੇ ਹੁੰਨੇ ਆ ਉੱਥੇ ਫਲੈਟਾਂ ਕੋਲ। ਐਤਕੀ ਪਰ ਸਭ ਤੋਂ ਮੂਹਰੇ ਖੜੇ ਆ ਆਪਾਂ। ਤੇ ਇੱਥੋਂ ਸਿੱਧਾ ਆਪਾਂ ਨਹਿਰ ਪੈ ਜਾਣਾ ਦੋਰਾਹੇ ਵਾਲੀ, ਤੇ ਨਹਿਰੋਂ ਨਹਿਰ ਸਿੱਧਾ। ਤੇ ਲੰਗਰ ਤੇ ਰੁਕਾਂਗੇ ਕਿਤੇ, ਪ੍ਰਸ਼ਾਦਾ ਛਕਾਂਗੇ ਹਨਾ ਸਵੇਰ ਵਾਲਾ। ਤੇ ਉੱਥੇ ਹੀ ਪਹੁੰਚ ਕੇ ਹੁਣ ਮਿਲਦੇ ਆ ਤੁਹਾਨੂੰ। ਤੇ ਬਾਅਦ ਤੋਂ ਹੁਣ ਨਹਿਰ ਚੜ ਜਾਣਾ ਆਪਾਂ ਸਿੱਧਾ। ਆਹ ਵਧੀਆ ਨਿਸ਼ਾਨ ਸਾਹਿਬ ਪੂਰੇ ਹਨਾ, ਪੂਰੇ ਹੈਵੀ ਆ ਮੇਰੇ ਵੀਰੇ, ਉਹ ਸੋਹਣੇ ਬਹੁਤ ਲੱਗਦੇ ਆ ਇੱਕ। ਬਾਕੀ ਟਰਾਲੀ ਵਾਲੇ ਓਕੇ ਆ ਬੰਦੇ, ਪੂਰਾ ਐਨ ਵਧੀਆ ਜਾ ਰਹੇ ਆ ਆਰਾਮ ਨਾਲ। ਫੁੱਲ ਕਰਾ ਲਿਆ। ਉਹ ਆਪਾਂ ਨੰਬਰ ਦਿਖਾ ਦਾਂਗੇ ਜੇ ਕਿਸੇ ਨੇ ਬਣਵਾਉਣੇ ਹੋਣ, ਉਹ ਥੱਲੇ ਲਿਖਿਆ ਹੋਇਆ ਨੰਬਰ। ਪਰ ਜੇ ਕਿਸੇ ਨੇ ਬਣਵਾਉਣੇ ਆ ਉਹ ਚੈੱਕ ਕਰ ਲਓ, ਆਹ ਨੰਬਰ ਤੇ ਸੰਪਰਕ ਕਰ ਲਿਓ ਮੇਰੇ ਵੀਰੋ। ਪੂਰੇ ਐਨ ਸੋਹਣੀ ਕੁਆਲਿਟੀ ਦੇ ਬਣਾਏ ਆ ਤੇ ਜਾਇਜ਼ ਰੇਟ ਆ ਪੂਰਾ। 700 ਰੁਪਏ ਦਾ ਇੱਕ ਨਿਸ਼ਾਨ ਸਾਹਿਬ ਬਣਾਇਆ, ਨਾਲੇ ਕੁਆਲਿਟੀ ਉਸ ਹਿਸਾਬ ਨਾਲ ਬਹੁਤ ਵਧੀਆ। ਸਾਨੂੰ ਤਾਂ 1500-1500 ਦਾ ਲੱਗਿਆ ਸੀ ਇੱਕ, ਪਰ 1500 'ਚ ਆਪਣੇ ਦੋਨੇ ਬਣ ਗਏ ਸੀਗੇ। 1400 'ਚ, 750 ਦਾ ਸੀ, 1500 'ਚ ਹੀ ਬਣੇ ਸੀ। ਹਾਂ, ਤੇ ਚਲੋ ਫਿਰ ਹੋ ਗਈ ਹਰੀ ਬੱਤੀ, ਹੁਣ ਮਿਲਦੇ ਆਂ ਗਾਹਾਂ ਲੰਗਰ ਤੇ ਪਹੁੰਚ ਕੇ ਤੁਹਾਨੂੰ। ਚੱਲਦੇ ਆਂ।
ਜੀ ਵੱਡੇ ਫੈਸਲੇ ਨੇ ਦਿੱਤਾ ਕੁੱਲ ਜਹਾਨ। ਕੋਈ ਸਿੱਖੇ ਤੋਂ ਸਾਕੋਂ ਦਾਨ ਦੇਣਾ ਤਾਂ ਕੁਝ ਹੋਰ ਖਾਵੇ।
ਆਹ ਦੇਖੋ ਮੇਰੇ ਵੀਰੋ, ਸਾਈਕਲਾਂ ਤੇ ਚੱਲਿਆ Shri Fatehgarh Sahib ਨੂੰ ਬੰਦੇ। ਇਹ ਵੀ ਸ਼ਰਧਾ ਹੁੰਦੀ ਆ ਬਾਈ, ਸ਼ਾਬਾਸ਼। ਇਹ ਵੀ ਸ਼ਰਧਾ ਹੁੰਦੀ ਆ ਹਨਾ। ਦੇਖ ਲਾ ਸਾਈਕਲਾਂ ਤੇ ਚੱਲੇ ਆ, ਪਤਾ ਨਹੀਂ ਕਿੱਥੋਂ, ਛੋਟੇ ਛੋਟੇ ਜਵਾਕ ਆ ਨਾਲੇ। ਤੇ ਵਧੀਆ ਵਧੀਆ ਲੱਗਦਾ ਯਾਰ ਐਂ ਦੇਖ ਕੇ, ਦਿਲ ਖੁਸ਼। ਚੜ੍ਹਦੀ ਕਲਾ ਸਿੱਖ ਕੌਮ ਦੀ, ਇਹ ਤੋਂ ਪਤਾ ਲੱਗਦਾ। ਇੱਕ ਬਾਈ ਉਹ ਜਾਂਦਾ ਮੂਹਰੇ।
ਆਹ ਦੇਖੋ ਮੇਰੇ ਵੀਰੋ, ਬਾਈ ਹੁਣੀ ਤੁਰੇ ਜਾਂਦੇ ਆ। ਦੇਖੋ, ਸ਼ਰਧਾ ਬਾਈ, ਦੇਖ ਲਾ, ਮਗਰ ਸਾਈਕਲਾਂ ਤੇ ਆਉਂਦੇ ਆ, ਤੁਰੇ ਜਾਂਦੇ ਆ ਬਾਈ ਹੁਣੀ। ਬਹੁਤ ਲੋਕ ਐਵੇਂ ਜਾ ਰਹੇ ਆ ਬਈ, ਹਰੇਕ ਦੀ ਸ਼ਰਧਾ ਆਪਦੀ ਹਨਾ। ਹਾਂ, ਇੰਨਾ ਕੁ ਤਾਂ ਆਪਾਂ ਆਪਣੇ ਸਾਹਿਬਜ਼ਾਦਿਆਂ ਲਈ ਕਰ ਹੀ ਸਕਦੇ ਆ ਵੀ ਉੱਥੇ ਜਾ ਆਈਏ ਇੱਕ ਵਾਰ। ਉਹਨਾਂ ਨੇ ਆਪਣੇ ਲਈ ਇੰਨਾ ਕੁਛ ਵਾਰਤਾ ਆਪਣੇ ਬਾਜਾਂ ਵਾਲਿਆਂ ਨੇ, ਤੇ ਆਪਾਂ ਇੰਨਾ ਕੁ ਤਾਂ ਕਰ ਹੀ ਸਕਦੇ ਆ। ਬਾਕੀ ਚਲੋ ਫਿਰ ਹੁਣ ਗਾਹਾਂ ਲੰਗਰ ਤੇ ਪਹੁੰਚ ਕੇ ਮਿਲਦੇ ਆ ਤੁਹਾਨੂੰ। ਦੋਰਾਹੇ ਐਂਟਰੀ ਹੋ ਗਈ ਆਪਣੀ। ਲਓ ਜੀ, ਇੱਥੇ ਦੋਰਾਹੇ ਖੜੇ ਸੀ ਆਪਣੇ ਉਹ ਸਾਹਮਣੇ ਪਲਾਜ਼ੇ ਦੇ। ਇਹ ਚੈੱਕ ਕਰੋ, ਇੱਧਰ ਲੰਗਰ ਛਕ ਲਿਆ, ਹੁਣ ਚਾਹ ਛਕ ਰਹੇ ਆ। ਹਾਂ ਵੀ ਸਿੰਘੋ, ਓਕੇ ਰਿਪੋਰਟਾਂ, ਚੜ੍ਹਦੀ ਕਲਾ।
ਫੁੱਲ ਚਾਹ ਪੀ ਲਈ ਹੁਣ ਵਧੀਆ।
ਹਾਂ, ਤੇ ਬਾਕੀ ਹੁਣ ਬਸ ਤੁਰਦੇ ਆ। ਹੁਣ ਤੇ ਨਹੀਂ ਆਪਾਂ ਰੁਕਦੇ ਕਿਤੇ, ਹੁਣ ਤਾਂ ਸਿੱਧਾ ਜਾਵਾਂਗੇ ਆਪਾਂ ਫਤਿਹਗੜ੍ਹ ਸਾਹਿਬ ਕੋਲ ਹੀ ਰੁਕਾਂਗੇ ਜਾ ਕੇ। ਤੇ ਚੱਲੀ ਜਾ ਰਹੇ ਆ ਹੌਲੀ ਹੌਲੀ, ਬਸ ਆਰਾਮ ਨਾਲ ਹੀ ਜਾ ਰਹੇ ਆ ਆਪਾਂ, ਕੋਈ ਭਜਾ ਨਹੀਂ ਰਹੇ। ਤੇ ਠੰਡੇ ਠੰਡੇ ਚੱਲੀਏ ਫਿਰ।
ਚਲੋ ਚਲੋ।
ਲਓ ਜੀ ਮੇਰੇ ਵੀਰੋ, ਤੇ ਆਪਾਂ ਖੰਨਾ ਟੱਪ ਗਏ।
ਗੋਬਿੰਦਗੜ੍ਹ ਵੀ ਟੱਪ ਗਏ।
ਅੱਛਾ, ਗੋਬਿੰਦਗੜ੍ਹ ਵੀ ਟੱਪ ਗਏ, ਕਿਆ ਬਾਤ ਹੈ। ਉੱਡੇ ਹੀ ਜਾਂਦੇ ਆ ਚੋਬਰ, ਮਤਲਬ ਜਾਂਦੇ ਆਰਾਮ ਨਾਲ ਹੀ ਆ, ਮਤਲਬ ਵੱਟ ਕੱਢਦੇ ਹੀ ਜਾਂਦੇ ਆ। ਤੇ ਬਾਕੀ ਚਲੋ ਫਿਰ ਹੁਣ ਇੱਥੇ ਮੇਰੇ ਹਿਸਾਬ ਨਾਲ ਮੂਹਰੇ ਕੋਈ ਐਕਸੀਡੈਂਟ ਹੋਇਆ ਲੱਗਦਾ ਹਨਾ,
ਹਾਂ, ਟਰੱਕ ਟਰੁੱਕ ਹੋਇਆ।
ਕੋਈ ਚੱਕਰ ਪਿਆ ਇੱਥੇ ਕਿ ਜਾਮ ਆ। ਤੇ ਊਂ ਤਾਂ ਪੂਰਾ ਐਨ ਵਧੀਆ ਆ ਰਿਹਾ, ਜਿੱਥੇ ਕਿ ਜਾਮ ਆਉਂਦਾ ਮੈਂ ਉੱਥੇ ਕਿ ਕਲਿੱਪ ਆਪਾਂ ਬਣਾ ਲਈਦੀ ਆ। ਉਹ ਤੇ ਮਿੱਟੀ ਮੁੱਟੀ ਭਰਨ ਲੱਗੇ ਹੋਏ ਨੇ, ਹਾਲੇ ਦਿਖਾਉਣੇ ਆ ਤੁਹਾਨੂੰ। ਬਾਕੀ ਟਰਾਲੀਆਂ ਬਹੁਤ ਘੱਟ ਜਾ ਰਹੀਆਂ ਹਨਾ।
ਬਸ ਅੱਜ ਆਏ ਆ ਨਾ, ਹੁਣ ਪਹਿਲਾਂ
ਉਹ ਦੇਖੋ, ਉਹ ਦੇ ਓਏ ਕਿੱਧਰ ਚਾੜਿਆ ਪਿਆ, ਕਿਆ ਬਾਤ ਹੈ। ਔਖਾ ਆ ਕੰਮ ਦੇਖੋ। ਬਾਕੀ ਚਲੋ ਫਿਰ ਹੁਣ ਆਪਾਂ ਚੱਲਦੇ ਆਂ, ਗਾਹਾਂ ਪਹੁੰਚ ਕੇ ਮਿਲਦੇ ਆਂ। ਆਪਾਂ ਜਾਂ ਤਾਂ ਵਿਚਾਲੇ ਵਾਲੀ ਲਾਈਨ 'ਚ ਜਾਂਦੇ ਆ ਜਾਂ ਸਭ ਤੋਂ ਐਂਡ ਵਾਲੀ ਲਾਈਨ 'ਚ, ਇਹ ਦੋ ਲਾਈਨਾਂ 'ਚ ਹੀ ਰੱਖਦੇ ਆ ਟਰੈਕਟਰ। ਲਓ ਜੀ, Shri Fatehgarh Sahib ਪਹੁੰਚ ਗਏ ਆ। ਜਾਮ ਚੈੱਕ ਕਰੋ ਮੇਰੇ ਵੀਰੋ। ਤੇ ਜਾਈ ਜਾਂਦੇ ਆ ਹੌਲੀ ਹੌਲੀ। ਐਤਕੀ ਬਾਪੜਾ ਜੀ ਕੀ ਕਹਿੰਦੇ ਆ, ਮਿੰਟੋ ਮਿੰਟ ਹੀ ਪਹੁੰਚ ਗਏ ਨਾ।
ਹਾਂ ਜਾ, ਬਹੁਤ ਛੇਤੀ ਪਹੁੰਚੇ ਆ। ਬਾਕੀ ਅੱਜ ਜਿਹੜਾ ਜਾਮ ਆ, ਇਹ ਵੀ ਠੀਕ ਠਾਕ ਹੀ ਆ।
ਠੀਕ ਆ, ਹਾਂ ਹਾਂ।
ਮਤਲਬ ਟਰਾਲੀਆਂ ਘੱਟ ਨੇ, ਗੱਡੀਆਂ
ਗੱਡੀਆਂ ਵੱਧ ਨੇ ਅੱਜ, ਪਰ ਤੁਰੀ ਜਾਂਦਾ ਜਾਮ।
ਇਹ ਤੁਰੀ ਵੀ ਜਾਂਦਾ ਕਿਉਂਕਿ ਟਰਾਲੀਆਂ ਨੂੰ ਲੱਗਣ ਨੂੰ ਟਾਈਮ ਲੱਗ ਜਾਂਦਾ।
ਇਹ ਤਾਂ ਗੱਲ ਹੈ।
ਗੱਡੀਆਂ ਸੌਖੀਆਂ ਲੱਗੀ ਜਾਂਦੀਆਂ, ਨਿਕਲ ਜਾਂਗੇ ਛੇਤੀ।
ਹਾਂ, ਗੱਡੀਆਂ ਸੌਖੀਆਂ ਲੰਘ ਜਾਂਦੀਆਂ, ਟਰਾਲੀਆਂ 'ਚ ਬਾਹਲਾ।
ਸੰਗਤ ਤੁਰ ਕੇ ਜਾ ਰਹੀ ਆ।
ਹਾਂ, ਤੇ ਲੋਕ ਤੁਰ ਕੇ ਜਾਂਦੇ ਆ। ਆਹ ਦੇਖੋ, ਟਰਾਲੀਆਂ ਹੈ ਨਹੀਂ, ਗੱਡੀਆਂ ਜ਼ਿਆਦਾ ਨੇ ਅੱਜ। ਉਹ ਇੱਕ ਦੋ ਟਰਾਲੀਆਂ ਹੀ ਨੇ ਮੂਹਰੇ। ਤੇ ਬਾਕੀ ਚਲੋ ਫਿਰ ਮਿਲਦੇ ਆ ਮੇਰੇ ਵੀਰੋ, ਉੱਥੇ ਪਹੁੰਚ ਗਏ ਆਪਾਂ ਫਤਿਹਗੜ੍ਹ ਸਾਹਿਬ 'ਚ। ਤੇ ਟਰਾਲੀ ਲਈ ਜਗ੍ਹਾ ਵੀ ਲੱਭਣੀ ਪੈਣੀ ਆ। ਐਤਕੀ ਟਰਾਲੀ ਬਹੁਤ ਆਈ ਆਪਾਂ ਨੂੰ, ਘੈਂਟ ਵਧੀਆ ਜੀ ਜਗ੍ਹਾ ਦੇਖ ਕੇ ਲੱਭਦੇ ਆ।
ਜਿੱਧਰ ਦੀ ਵੀ ਨੇੜੇ ਜਾਵਾਂਗੇ।
ਹਾਂ, ਬਸ ਠੀਕ ਆ। ਚਲੋ ਦੇਖਦੇ ਆ ਕੀ ਬਣਦਾ ਚੱਲਦਾ। ਲਓ ਜੀ ਮੇਰੇ ਵੀਰੋ, ਆਪਾਂ ਮਗਰਲਾ ਰਾਹ ਆ ਗਏ Shri Fatehgarh Sahib ਵਾਲਾ, ਤੇ ਉਧਰ ਆ ਗੁਰੂ ਘਰ। ਬਾਕੀ ਖਾਲਸਾ ਏਡ ਵਾਲਿਆਂ ਦਾ ਟੈਂਟ ਲੱਗਿਆ ਹੋਇਆ ਉਰੇ, ਇਹ ਬਹੁਤ ਸੇਵਾ ਕਰਦੇ ਆ ਹਰੇਕ ਪਾਸੇ। ਤੇ ਹੁਣ ਆਪਾਂ ਸਿੱਧਾ ਐਂਟਰੀ ਮਾਰਨੀ ਆ ਗੁਰਦੁਆਰਾ ਸਾਹਿਬ ਕੋਲ, ਜੋਤੀ ਸਰੂਪ ਸਾਹਿਬ। ਉੱਥੋਂ ਆਪਾਂ ਵਿੱਚ ਦੀ ਜਾ ਕੇ ਨਾ ਸਿੱਧਾ ਆਪਾਂ ਮੇਨ ਗੁਰਦੁਆਰਾ ਸਾਹਿਬ ਕੋਲ ਪਹੁੰਚ ਜਾਣਾ। ਦਿਖਾਵਾਂਗੇ ਤੁਹਾਨੂੰ ਸਾਰਾ ਰਾਹ। ਹੁਣ ਆਪਾਂ ਜਾਈ ਜਾਂਦੇ ਆ ਹੌਲੀ ਹੌਲੀ।
ਆਪਾਂ ਇਥੋਂ ਮਹੱਤੀਆ ਪਿੰਡ ਨੂੰ ਪਾ ਲੈਣਾ।
ਬਸ ਠੀਕ ਆ, ਮਹੱਤੀਆ ਪਿੰਡ ਨੂੰ ਪਾ ਲੈਣਾ ਇੱਥੋਂ ਆਪਾਂ। ਲਓ ਜੀ, ਪੂਰਾ ਐਨ ਜਾਮ ਲੱਗਿਆ ਪਿਆ ਸਾਹਮਣੇ, ਚੈੱਕ ਕਰੋ ਦੇਖੋ। ਤੇ ਆਹ ਮੋੜ ਤੋਂ ਆਪਾਂ ਐ ਨੂੰ ਗਾਂਹ ਜਾ ਕੇ ਸੱਜੇ ਹੋਣਾ ਆਪਾਂ ਪਰੇ ਨੂੰ। ਤੇ ਦੇਖਦੇ ਆ ਚਲੋ, ਟਾਈਮ ਕਿੰਨਾ ਹੋ ਗਿਆ ਫਿਰ ਜੀ?
3:45 ਹੋ ਗਏ।
3:45 ਹੋ ਗਏ ਤੇ 2:30 ਵਜੇ ਦੇ, ਹਾਂ, ਆਪਾਂ ਨੂੰ ਹੋ ਗਏ ਆ ਪੌਣਾ ਸਵਾ ਘੰਟਾ ਹੋ ਗਿਆ ਹਨਾ।
2:30 ਵਜੇ ਦੇ ਜਾਮ 'ਚ ਲੱਗੇ ਹੋਏ।
ਤੇ ਬਾਕੀ
ਤੂੰ ਐਂ ਲਾ ਲਾ, ਅੱਜ 25 ਤਰੀਕ ਆ, ਟਰਾਲੀ ਇੱਧਰੋਂ ਦੇਖ ਲੈਣ ਲਗਾਤਾਰ। ਅੱਜ ਵੀ ਕਿੰਨੀ ਟਰਾਲੀ ਆ ਗਈ।
ਲੈ ਪੂਰੀ ਉਹ ਗੇਟ ਤੱਕ ਲਾਈਨ ਆ ਪੂਰੀ। ਤੇ ਕੱਲ ਤਾਂ ਬਾਹਲਾ ਜਾਮ ਹੋਊਗਾ ਨਾ, 24 ਤਰੀਕ ਨੂੰ ਬਾਹਲੀ ਟਰਾਲੀ ਡਿੱਗੀ ਆ ਇੱਥੇ।
ਬਹੁਤ ਜ਼ਿਆਦਾ,
ਤੇ ਅੱਜ ਵੀ ਬਹੁਤ ਆ ਮੇਰੇ ਵੀਰੋ, ਬਾਕੀ ਪੂਰਾ ਜਾਮ ਆ।
ਬਹੁਤ ਟਰਾਲੀ ਆ ਗਈ।
ਹੁਣ ਦੇਖਦੇ ਆ ਕਿਵੇਂ ਨਿਕਲਣਾ ਆਈ ਨਹੀਂ।
ਡਟੇ ਹੋਏ ਆ ਬਾਕੀ।
ਬਾਕੀ ਆ ਕੈਮਰਾ ਅਸੀਂ ਫਿੱਟ ਕਰਿਆ, ਜੋ ਤੁਰ ਪਿਆ ਥੋੜਾ ਜਿਹਾ ਫੇਰ ਵੀਡੀਓ ਬਣੂ ਇਹਦੇ ਤੇ 360 ਤੇ।
ਹਾਂ।
ਲਓ ਜੀ ਦੇਖੋ ਮੋਟਰਸਾਈਕਲ ਕਿੱਥੋਂ ਆ ਰਹੇ ਨੇ।
ਜਗ੍ਹਾ ਹੈ ਨਹੀਂ।
ਪੂਰਾ ਹੈ ਕੰਮ ਪੂਰਾ ਐਨ ਬੰਪਰੋਂ ਬੰਪਰ ਹੀ ਹੋਇਆ ਪਿਆ। ਆਹ ਦੇਖੋ ਟਰਾਲੀ ਦੇ ਜਮਾਂ ਹੀ ਨਾਲ ਲੱਗਿਆ ਖੜਾ ਬੰਪਰ। ਤੇ ਬਾਕੀ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਖੜਿਆਂ ਨੂੰ?
ਹੋ ਗਏ 1:30 ਵਜੇ ਦੇ ਆਏ ਹੋਏ ਆ, 4 ਵੱਜ ਗਏ।
4 ਵੱਜ ਗਏ, ਹੋ ਗਏ 2.5 ਘੰਟੇ ਖੜਿਆਂ ਨੂੰ। ਤੇ ਬਾਕੀ ਦੇਖਦੇ ਹੁਣ ਕਿੰਨੇ ਟਾਈਮ 'ਚ ਇੱਥੋਂ ਨਿਕਲਾਂਗੇ, ਟਰਾਲੀਆਂ ਤੁਰ ਪਈਆਂ। ਤੇ ਬਾਂਹ ਹੀ ਫਸ ਫੁਸ ਕੇ ਮੇਰੇ ਵੀਰੋ ਨਿਕਲਣਾ ਪੈ ਰਿਹਾ। ਤੇ ਪੂਰਾ ਐਨ ਕੰਮ ਕੈੜਾ ਹੀ ਆ। ਤੇ ਦੇਖਦੇ ਹੁਣ ਕੀ ਬਣਦਾ। ਲਓ ਜੀ ਫੁੱਲ ਕੰਮ ਕਹਿੰਦੇ ਕੈੜਾ ਹੋਇਆ ਪਿਆ, ਬਹੁਤ ਜਾਮ ਆ ਹੁਣ। ਇੱਥੇ ਤੱਕ ਤਾਂ ਆਪਾਂ ਆ ਗਏ ਦੇਖੋ। ਚੱਲ ਗੁਰੀ ਨੂੰ ਬਿਠਾਇਆ ਜਮਾ ਹੀ ਨਾਲ ਨੂੰ ਰੱਖੀ, ਨਾਲ ਨੂੰ ਲਾ ਕੇ। ਇਨੋਵਾ ਦਾ ਬੰਪਰ ਨਾ ਚੱਕ ਦੀ। ਕੰਮ ਖਤਰੇ ਵਾਲਾ ਹੀ ਆ ਸੇਵਕਾ।
ਪੂਰੇ ਪੂਰੇ, ਹਾਂ ਐਨ।
ਉਹ ਮੂਹਰੇ ਬੱਸ ਆ ਗਈ। ਹਾਂ, ਇਹਦੇ ਨਾਲ ਗਰਾਰੀ ਫਸਣੀ ਆ, ਆਪਾਂ ਤਾਂ ਸਾਈਡ ਤੇ ਕਰ ਲਈ। ਆਹ ਟਰਾਲੀ ਨੇ ਔਖਾ ਕਰਨਾ, ਬਸ ਤੂੰ ਉਰੇ ਹੀ ਰੋਕੀ ਰੱਖ। ਉਹ ਬੱਸ ਆ ਗਈ ਮੇਰੇ ਵੀਰੋ ਮੂਹਰੋਂ, ਬੱਸ ਆ ਗਈ ਮੂਹਰੋਂ, ਤਾਂ ਕੰਮ ਖਤਰੇ ਵਾਲਾ ਆ।
ਆਹ ਬੱਸ ਹੁਣ ਕੱਢਣੀ ਆ, ਆਹ ਟਰਾਲੀ ਫਸੀ ਹੋਈ ਆ ਵਾਲੀ।
ਇਹ ਕੀ ਚਲਾ ਰਿਹਾ ਦੋਸਤ?
ਆਪਣੇ ਵਾਲੀ ਤਾਂ ਸਾਈਡ ਤੇ ਆ। ਬਸ ਤੂੰ ਉਰੇ ਹੀ ਰੱਖੀ, ਤੂੰ ਨਾ ਤੋਰੀ। ਕੋਈ ਨਹੀਂ, ਹੁਣ ਨਹੀਂ ਆਉਂਦਾ ਕੁਛ, ਹੁਣ ਨਹੀਂ ਆਉਂਦਾ। ਐਂ ਕਰਨੀ ਪੈਂਦੀ ਆ।
ਬੰਦਾ ਆਇਆ।
ਕਿਵੇਂ ਆਉਂਦਾ?
ਮੈਂ ਕਹਿੰਦਾ ਬਾਬਾ ਖੜਾ ਉਰੀ।
ਬਾਬੇ ਹੀ ਆ ਸੀ ਯਾਰ। ਬਾਕੀ ਕੰਮ ਕੈੜਾ ਪੂਰਾ। ਮੋਟਰਸਾਈਕਲ ਵੀ ਨਾ ਆਵੇ ਕੋਈ, ਫੇਰ ਹੀ ਲੰਘੂ। ਬੱਸ ਦਾ ਕੰਮ ਕੈੜਾ ਹੀ ਫਸਿਆ ਹੋਇਆ ਉੱਧਰ। ਉਹ ਦੇਖ ਰਿਹਾ ਕਿਵੇਂ ਨਿਕਲੂ। ਦਾਰੇ ਉਹ ਨੇੜੇ। ਆਹ ਦੇਖ ਲਓ ਸਲਾਹ ਕਿਸੇ ਦੀ ਕਣਕ।
ਉਹ ਕਣਕ ਮਿੱਧੀ ਪਈ ਆ ਪਹਿਲਾਂ ਹੀ।
ਮੋਟਰਸਾਈਕਲ ਜਾਣ ਦੋ ਇੱਧਰ ਦੀ। ਆਹ ਦੇ ਇੱਧਰ ਦੀ ਕੱਢ ਦੋ ਕਣਕ ਵੇਚਦੀ। ਇੱਧਰ ਦਾ ਕੰਮ ਖਤਰੇ ਵਾਲਾ, ਕੰਮ ਖਤਰੇ ਵਾਲਾ ਹੀ ਆ। ਇੱਧਰੋਂ ਦੇਖਦਾ ਲੱਗ ਗਈ ਨਾਲ ਟਰਾਲੀ, ਟਰਾਲੀ ਨਾਲ ਲੱਗ ਗਈ। ਆਪਾਂ ਤਾਂ ਰੋਕ ਲਿਆ ਇੱਥੇ।
ਟੈਂਪੋ ਥੋੜਾ ਅੱਗੇ ਕਰ ਲੈਣਾ, ਲੰਘ ਜੂਗੀ ਉੱਧਰ।
ਆ ਪਰੇ ਹੋ ਜਵੇ ਜੇ, ਪਰ ਬੰਦੇ ਨਹੀਂ ਹੁਣ ਪਤਾ ਕਿੱਥੇ ਆ ਇਹਦੇ।
ਇਹਦੀ ਵੀ ਚਾਬੀ ਲਾ ਕੇ ਸਟਾਰਟ ਕਰ ਲਓ।
ਆਣ ਦੋ ਜੀ, ਆਣ ਦੋ ਜੀ, ਆਣ ਦੋ, ਆਣ ਦੋ, ਆਣ ਦੋ, ਆਣ ਦੋ, ਇੱਧਰ ਨੂੰ ਰੱਖ ਲਓ, ਆਣ ਦੋ, ਆਣ ਦੋ, ਆਣ ਦੋ, ਆਣ ਦੋ, ਆਣ ਦੋ।
ਲੰਘੀ, ਲੰਘੀ, ਲੰਘੀ।
ਆਣ ਦੋ, ਆਣ ਦੋ। ਉਹ ਵਾਹ ਵੀ ਵਾਹ।
ਲੰਘੀ, ਲੰਘੀ।
ਆਣ ਦੇ, ਆਣ ਦੇ, ਆਣ ਦੇ।
ਉਹ ਮੋਟਰਸਾਈਕਲ ਇਹ ਕਿੱਧਰੋਂ ਜਾਂਦੇ ਆ?
ਕੈਮਰਾ ਬੰਦ ਹੋ ਗਿਆ।
ਚੱਲਦਾ ਚੱਲਦਾ।
ਆਣ ਦੇ, ਆਣ ਦੇ, ਆਣ ਦੇ, ਆਣ ਦੇ।
ਇੱਧਰ ਆਪਣੇ ਖੜੇ ਆ ਬੰਦੇ ਸਾਰੇ।
ਨਾਲ ਲੱਗ ਜੂਗੀ, ਟਰੈਕਟਰ ਅੱਗੇ ਕਰਦਾ।
ਇਹਨੂੰ ਥੋੜਾ ਗਾਂਹ ਕਰਾ ਦਿਓ ਟਰੈਕਟਰ ਨੂੰ ਜੇ ਹੁੰਦਾ। ਡਰਾਈਵਰ ਸਾਹਿਬ ਪੂਰੇ ਚੋਟੀ ਦੇ।
ਆ ਟਰੈਕਟਰ ਅੱਗੇ ਨਹੀਂ ਹੋਣਾ ਜੀ, ਇੱਥੇ ਹੀ ਆਉਣ ਦਾ ਜੀ ਸਿੱਧੀ।
ਲਓ ਜੀ, ਆਪਾਂ ਆਪਣੇ ਵੱਡੇ ਰੋਡ ਤੇ ਆ ਗਏ, ਜਿਹੜਾ ਜੋਤੀ ਸਰੂਪ ਸਾਹਿਬ ਤੋਂ ਇੱਧਰ ਨੂੰ ਜਾਂਦਾ ਮੇਨ ਗੁਰਦੁਆਰਾ ਸਾਹਿਬ ਨੂੰ। ਸਾਹਮਣੇ ਆ ਗਿਆ ਵੱਡਾ ਰੋਡ। ਤੇ ਜਾਮ ਬਾਈ ਕਿੰਨਾ?
ਬਹੁਤ ਜ਼ਿਆਦਾ ਬਾਈ।
ਇੱਕ ਤਾਂ ਅੱਧੇ ਰੋਕ ਲਾ ਮਾੜਾ, ਲੰਘ ਲੈਣ ਦੇ ਬਾਈ ਉਹਨਾਂ ਨੂੰ। ਇੱਕ ਤਾਂ ਕੀ ਕਹਿੰਦੇ, ਅੱਧੇ ਲੋਕ ਥੋੜੇ ਡਰਾਈਵਰ ਬਾਹਲੇ ਚੋਟੀ ਦੇ ਨੇ, ਉਹਨਾਂ ਤੋਂ ਅੱਗੇ ਪਿੱਛੇ ਨਹੀਂ ਹੁੰਦੀ ਟਰਾਲੀ। ਇੱਕ ਬਾਈ ਨੇ ਤਾਂ ਸਾਨੂੰ ਬੜਾ ਫਸਾਇਆ। ਰੋਕ ਲਾ, ਰੋਕ ਲਾ, ਲੰਘ ਲੈਣ ਦੇ। ਟਾਇਰ ਬਹੁਤ ਬੜੇ ਆ।
ਦੇਖੀ ਮੈਂ
ਇਹ ਚੱਲ ਜਾਣ ਦੇ। ਚਲੋ ਫੇਰ ਮੇਰੇ ਵੀਰੋ, ਹੁਣ ਚੱਲਦੇ ਆ। ਜਗ੍ਹਾ ਤਾਂ ਚੈੱਕ ਕਰੋ। ਲਓ ਜੀ, ਆਪਾਂ ਪਹੁੰਚ ਗਏ ਸੀ ਆਪਣੇ ਮੇਨ ਗੁਰਦੁਆਰਾ ਸਾਹਿਬ ਦੇ ਇੱਧਰ। ਇੱਧਰ ਨੂੰ ਮੇਨ ਗੁਰਦੁਆਰਾ ਸਾਹਿਬ ਦੀ ਐਂਟਰੀ ਆ, ਜਿੱਥੇ ਇਕੱਠ ਦੇਖੋ ਕਿੰਨਾ। ਬਾਕੀ ਆ ਆਪਣੇ ਗੁਰਦੁਆਰਾ ਜਿੱਥੇ ਆਪਣੇ ਸਾਹਿਬਜ਼ਾਦਿਆਂ ਦੀ ਰਾਖੀ ਕਰੀ ਸੀ ਸ਼ੇਰਾਂ ਨੇ, ਇਹ ਉਹ ਗੁਰਦੁਆਰਾ ਸਾਹਿਬ ਨੇ, ਸ਼ੇਰਾਂ ਵਾਲਾ ਗੁਰਦੁਆਰਾ ਸਾਹਿਬ ਕਹਿ ਦਿੰਦੇ ਇੱਥੇ ਇਹਨਾਂ ਨੂੰ। ਤੇ ਪੂਰਾ ਇਕੱਠ ਆ, ਸੰਗਤ ਬਹੁਤ ਜੁੜੀ ਹੋਈ ਆ। ਦੇਖੋ ਤਾਂ ਸਹੀ ਲਾ, ਜਗ੍ਹਾ ਹੀ ਨਹੀਂ ਮਿਲ ਰਹੀ ਜਾਣ ਦੀ। ਤੇ ਹੁਣ ਆਪਾਂ ਗੇੜਾ ਕੱਢ ਕੇ ਕਿਸੇ ਪਾਸੇ ਜਗ੍ਹਾ ਦੇਖਦੇ ਹਾਂ। ਦੇਖੋ, ਲਓ ਜੀ, ਤੇ ਇੱਥੇ ਖੜੇ ਆ ਹੁਣ ਤੇ ਕੋਈ ਲੋਕੇਸ਼ਨ ਨਹੀਂ ਆਪਾਂ ਨੂੰ ਮਿਲ ਰਹੀ।
ਨੈਟ ਵੀ ਨਹੀਂ ਚੱਲ ਰਹੇ।
ਨੈਟ ਵੀ ਖੜੇ ਆ।
ਸੰਗਤ ਜ਼ਿਆਦਾ ਸੰਗਤ ਆ ਯਾਰ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਜਮਾਂ ਹੀ ਟਰਾਲੀ ਨੂੰ ਜਗ੍ਹਾ ਨਹੀਂ, ਵਿਚਾਲੇ ਖੜੀ ਆ ਆਪਣੀ ਇਸ ਵਕਤ ਟਰਾਲੀ। ਆਹ ਦੇਖੋ, ਹੁਣ ਸਾਹਮਣੇ ਉਹ ਗੱਡੀ ਆ ਗਈ, ਹੁਣ ਗਰਾਰੀ ਅੜੂ ਦੁਬਾਰੇ। ਉਹ ਆ ਗਈ।
ਇਧਰੋਂ ਇਧਰੋਂ ਆ ਕੇ।
ਇਧਰੋਂ ਆ ਪੂਰਾ ਜਾਮ ਹੋਇਆ ਪਿਆ, ਉਹ ਪਤਾ ਨਹੀਂ ਗੱਡੀਆਂ, ਆਪਾਂ ਵਿਚਾਲੇ ਫਸੇ ਖੜੇ ਆ।
ਬਾਕੀ ਸਰਪੰਚ ਹੁਣੇ।
ਬਾਕੀ ਸਾਡੇ ਬੰਦੇ ਭੱਜ
ਮੁੰਡੇ ਓਕੇ ਰਿਪੋਰਟਾਂ ਦੋ, ਪਤਾ ਨਹੀਂ ਕਿੱਧਰ ਦਾਰੇ ਹੁਣੀ ਚਲੇ ਗਏ।
ਲੰਗਰਾਂ ਦੇ ਆ।
ਉਹ ਸਾਹਮਣੇ ਦੇਖੋ ਗਰਾਰੀ ਅੜ ਗਈ ਐਨ ਸਕਾਰਪੀਓ ਐਨ ਦੀ। ਇੱਥੋਂ ਹੁਣ ਪਤਾ ਨਹੀਂ ਕਿਵੇਂ ਲੰਘੂ, ਗਾਂਹ ਨੂੰ ਕਰਨਾ ਹੀ ਪੈਣਾ ਦੁਬਾਰੇ। ਕਰੋ ਚੈੱਕ, ਗਾਹ ਪੈ ਰਿਹਾ ਫੁੱਲ। ਬਾਕੀ ਦੱਬਦੇ ਆ ਇੱਕ ਤਾਂ ਨਾ ਐਤਕੀ ਆਪਾਂ ਆ ਕੇ ਥੋੜਾ ਸਾਜਰੇ, ਅੱਗੇ ਆਪਾਂ ਨੂੰ 11, 10, 11 ਵੱਜ ਜਾਂਦੇ ਆ, ਫੇਰ ਰਸ਼ ਘਟ ਜਾਂਦਾ। ਟਾਈਮ ਕਿੰਨਾ ਹੋਇਆ ਦਿਖਾਈ ਮਾੜਾ ਜਿਹਾ। ਟਾਈਮ ਕਿੰਨਾ ਹੋਇਆ ਬਾਪੜਾ ਜੀ? ਫੋਨ ਦਿਓ।
ਰਾਜੇ ਕੋਲ ਨੰਬਰ ਹੈਗਾ, ਰਾਜੇ ਫੋਨ।
8:18 ਹੋਇਆ ਜੇ।
ਰੋਟੀਆਂ ਉੱਤੇ ਸਬਜ਼ੀ ਆ ਇੱਥੇ।
ਠੀਕ ਆ।
ਮੇਰੀ ਗੱਲ ਸੁਣ।
ਆ ਦੇਖੋ।
ਦੋ ਰੋਟੀ, ਤਿੰਨ ਰੋਟੀਆਂ ਇੱਧਰਲੇ ਹੱਥ 'ਚ, ਤਿੰਨ ਇੱਧਰਲੇ ਹੱਥ 'ਚ, ਉੱਤੇ ਸਬਜ਼ੀ ਇੱਧਰਲੇ ਉੱਤੇ ਹੱਥ ਸਬਜ਼ੀ। ਜਾਓ ਭਾਜੋ, ਇਹ ਟਰੈਕਟਰ ਦੀ ਨਜ਼ਰ।
ਕਿਆ ਬਾਤ ਹੈ, ਕਿਉਂ? ਲਓ ਜੀ, ਇੱਥੇ ਫਸ ਗਏ ਆਪਾਂ ਤਾਂ। ਮੂਹਰਲੀ ਟਰਾਲੀ ਤਾਂ ਲੰਘ ਗਈ, ਇਹ ਤਾਂ ਲੰਘਣਾ ਨਹੀਂਗਾ।
ਆ ਦੋ ਬੰਦਿਆਂ ਦੀ ਗਲਤੀ ਨਾਲ ਖੜੇ। ਹੈਲੋ।
ਆਹ ਟਰੈਕਟਰ ਖੜਾ ਇੱਕ, ਆਹ ਟਰੈਕਟਰ ਟਰਾਲੀ ਪਹਿਲਾਂ ਇਹ ਹੈ ਨਹੀਂ ਸੀਗੇ, ਹੁਣ ਆ ਕੇ ਖੜ ਗਏ ਆ। ਤੇ ਇੱਥੇ ਫਸੇ ਖੜੇ ਆ ਆਪਾਂ ਵਿੱਚ ਹੁਣ। ਆਹ ਦੇ ਵਿਚਾਲੇ ਹੀ ਆ ਜਮਾਂ ਹੀ ਇਹ, ਕੋਈ ਨਾ ਅੰਦਰ ਉਧਰੋਂ ਆ ਸਕਦਾ ਨਾ ਇੱਧਰੋਂ ਜਾ ਸਕਦਾ। ਸਾਨ ਪੁੱਤ ਵਿਚਾਲੇ ਖੜਾ। ਟਾਇਰ ਹੀ ਬਹੁਤ ਬੜੇ ਐ। ਚਲੋ ਦੇਖਦੇ ਆ ਕੀ ਬਣਦਾ, ਤੇ ਫਿਰ ਆਪਾਂ ਇਹਨੂੰ ਖੜਾ ਕੇ ਕਿਸੇ ਪਾਸੇ ਨਾ ਮੱਥਾ ਟੇਕਣ ਚੱਲਦੇ ਆ ਫਿਰ, ਤੇ ਉਹ ਤਾਂ ਤੁਹਾਨੂੰ ਦਿਖਾਵਾਂਗੇ ਅਗਲੇ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਆਪਾਂ ਉਰੀ ਐਂਡ ਕਰਦੇ ਆ। ਹੁਣ ਸਭ ਨੂੰ ਮਿਲਦੇ ਆ ਅਗਲੇ ਵਲੌਗ ਦੇ ਵਿੱਚ।